ਲਓ ਬਾਈ, ਆਹ ਬੱਕਰੇ ਦਾ ਸੌਦਾ surewala bakramandi ਦੇ ਹੋਇਆ। ਕਿੰਨੇ ਦਾ ਹੋਇਆ ਬਾਈ ਜੀ? 4200 ਦਾ। ਆਪਾਂ ਖਰੀਦਿਆ ਇਹ? ਕਿਹੜਾ ਪਿੰਡ ਆਪਣਾ? ਸੂਰੇ ਵਾਲਾ ਹੀ ਪਿੰਡ ਆ। ਤੇ ਵੇਚਣ ਵਾਲਾ ਬਾਈ ਕੌਣ ਆ? ਤੁਸੀਂ ਵੀ? ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਚਿਆ ਬਾਈ ਜੀ?
ਹਾਂ ਬਾਈ, ਸੌਦਾ ਕਰਾਦਾ 42 ਦਾ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਐਂ ਦੱਬੀ ਦੀ ਰੋਇਆ ਸੌਦੇ ਕਰਾਈ ਚੱਲੋ।
ਗੰਗਾ ਤੋਂ ਆਏ ਮੁੜ ਕੇ।
ਹਾਂਜੀ,
ਗੰਗਾ ਲੱਗਿਆ ਤਾਂ ਬੱਕਰਾ ਵੀ ਸਾਡੇ ਪਸੰਦ ਆਇਆ।
ਠੀਕ ਆ, ਠੀਕ ਆ, ਬਹੁਤ ਚੰਗਾ।
ਬਾਈ ਆਪਣਾ ਵੀ ਮੰਨ ਲਾ ਯਾਰ ਦੋਸਤ ਸਮਝ ਲਾ ਵੀ ਭਰਾ ਸਮਝ ਲਾਈ।
ਕਿਹੜਾ ਪਿੰਡ ਆਪਣਾ ਜੀ?
ਪੰਜ ਗਰਾਈ।
ਪੰਜ ਗਰਾਈ ਬਾਈ ਦਾ ਪਿੰਡ ਆ।
ਤੇ ਪਰ ਵੀ ਛੱਡ ਗਿਆ ਸੀਗਾ।
ਅੱਛਾ,
ਪਰ ਇੱਥੇ 20 ਕੇ ਸਾਡੇ ਪਿੰਡ ਦੇ।
ਠੀਕ ਆ ਜੀ।
ਠੀਕ ਹੈ, ਠੀਕ ਹੈ, ਬਹੁਤ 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 ਧੰਨਵਾਦ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣਾ।
ਬੱਕਰਾ ਨਾ
ਪਾਠਾ ਬਾਈ, ਪਾਠਾ। ਕੀ ਮੰਗਦਾ ਬਾਈ?
ਮੰਗਦਾ ਤਾਂ 6000 ਸੀ ਵੀਰੇ ਯਾਰ।
ਸੀ। ਠੀਕ ਆ।
ਤੇ ਬਾਈ ਕਹਿੰਦਾ ਵੀ ਮੈਂ ਘਰੇ ਰੱਖਣੀ ਆ। ਮੈਂ ਕਿਹਾ ਯਾਰ ਚਲੋ ਕੋਈ ਗੱਲ ਨਹੀਂ।
ਕਿੰਨੇ ਚ ਕਹਿ ਦੀ?
ਮੈਂ ਤਾਂ ਹੁਣ ਚੱਲੇ ਸੀ ਯਾਰ ਬਾਈ।
ਹਾਂ, ਤਿੰਨ ਦਾ ਹੋ ਗਿਆ ਬਾਈ?
ਹਾਂ, ਤਿੰਨ ਦਾ
ਹੋ ਗਿਆ ਬਾਈ। ਨਹੀਂ, 3200 ਦਾ ਹੈ ਬਾਈ।
ਨਾ ਨਾ,
3200 ਕਹਿਦਾ ਯਾਰ ਬਾਈ। 3200 ਕਹਿ, ਲਿਖਾਈ ਉਹ ਕਹਿੰਦਾ ਮੈਂ ਆਪ ਦੇਊਂਗਾ।
ਸਾਡੇ ਵਿਚਾਰੇ ਯਾਰ ਮੈਂ ਤੈਨੂੰ 3200
ਵੇਖ ਲੈ ਲੈ।
ਚੱਲ ਕੋਈ ਨਹੀਂ, 200 ਨਾਲ ਕਿਹੜਾ ਮਹਿੰਗੀ ਹੋਣ ਲੱਗੀ ਯਾਰ, ਕੁਛ ਨਹੀਂ।
ਲੱਗ ਜੇ ਤੈਨੂੰ ਘਾਟਾ ਨਹੀਂ ਪਾਉਂਦੀ ਚੀਜ਼ ਬਾਈ।
ਦੇ ਦੇ 200।
ਬਾਈ ਜੇ ਘਾਟਾ ਪਾਵੇ ਮੈਂ ਬੈਠਾ ਯਾਰ, ਹੋਰ ਦੱਸ।
ਬੈਠਾ ਸਾਡਾ ਤਾਂ ਦੋਨਾਂ ਧਰੇ ਦਾ ਨੂੰ ਇੱਕੋ ਜੀਆਂ।
200 ਨਾਲ ਕਿਹੜਾ ਹੁਣ ਨਾ ਤਾਂ ਇਹ ਮਹਿੰਗੀ ਹੋਣ ਲੱਗੀ ਆ।
ਬਸ ਖੁਸ਼ ਹੋ ਕੇ ਪਾਲਾ ਪਾਲਾ ਪਾਲਾ, ਖੁਸ਼ ਹੋ ਕੇ
ਚੱਲ ਜਾਣ ਦੇ।
ਅਜੇ ਫੜ।
ਚੱਕ ਬਈ 3100 ਦੀ।
3100 ਸੌਦਾ ਹੋ ਗਿਆ।
ਇਹ ਬਾਈ ਲੈ ਕੇ ਚੱਲੇ ਸੀਗੇ,
ਮੈਂ ਤਾਂ ਬਸ ਆਰ ਪਾਰ ਹੀ ਚੱਲਿਆ।
ਵਾਲੇ ਲੈ ਕੇ
ਅਖੀਰ ਤੇ ਆ ਕੇ ਸੌਦਾ ਸਿਰੇ ਚੜਾਦਾ। ਕਿਹੜਾ ਪਿੰਡ ਆ ਲੈਣ ਵਾਲਿਆ ਬਾਈ?
3100 ਸੌਦਾ।
ਰਾਮੇਆਣਾ ਬਾਈ ਦਾ ਪਿੰਡ ਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਅਗਲਾ ਸੌਦਾ ਸਾਡਾ ਇਸੇ ਤਰ੍ਹਾਂ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ। ਲਓ ਵੀ ਆਹ ਬੱਕਰਾ ਅੰਕਲ ਹਰਾਂ ਨੇ ਲਿਆ ਹੈ ਤੇ ਆਪਾਂ ਤੋਂ ਲਿਆ ਜੀ ਇਹ।
ਉਹ ਲਿਖਾਈ ਕਰਾਉਣ ਗਏ ਆ।
ਤੇ ਅੰਕਲ ਕਿੰਨੇ ਦਾ ਲੈ ਲਿਆ ਇਹ? ਹੈ 15,000 ਦਾ। ਲਓ ਵੀ ਆਹ ਬੱਕਰਾ 15,000 ਦਾ ਲੱਖੇ ਤੇ ਤਾਏ ਨੇ ਲਿਆ ਇਹ, ਛੱਤੇਣੇ ਵਾਲੇ ਨੇ। ਪੈਸੇ ਦੇ ਤੇ?
ਹਾਂ ਦੇ।
ਚਲੋ ਠੀਕ ਆ ਜੀ। ਆਹ ਬੱਕਰਾ ਸੋਹਣੇ ਮੂੰਹ ਮੱਥੇ ਦਾ।
ਲੱਖੇ ਚੱਤੇ ਦੇ ਤਾਏ ਨੇ ਲਿਆ 15,000 ਰੁਪਏ ਦਾ।
ਠੀਕ ਆ ਜੀ।
ਸੋਹਣਾ ਬੱਕਰਾ, ਲੰਮੀ ਬਹੁਤ।
ਖੀਰਾ ਹੋਣਾ ਹਨਾ?
ਦੰਦੋਂ ਕਿਵੇਂ ਆ?
ਖੀਰਾ ਖੀਰਾ।
ਖੀਰਾ ਹੀ ਆ।
ਤੇ ਦੂਜਾ ਲੈਂਦਾ ਹੀ ਨਹੀਂ ਦੋ ਦੰਦ, ਐਡਾ ਕੱਦ ਕੁੱਦ ਪੂਰਾ ਕਰੂਗਾ।
ਇਹਨਾਂ ਸੌਦਾ ਜਮਾ ਹੁੰਦਾ ਸੀਗਾ ਯਾਰ।
ਕਿੰਨਾ ਦਾ?
ਨਹੀਂ ਉਹ ਬਾਈ ਕਿੱਥੇ ਦੇ ਦੂ ਇੰਨੇ ਇੰਨੇ ਦੀਆਂ? ਲੈ 15 8.5 ਦੀ ਬੱਕਰੀ ਆਉਂਦੀ ਆ ਕਦੇ।
ਕਾਹਦਾ ਸੌਦਾ ਚੱਲੀ ਜਾਂਦਾ ਬਾਈ?
ਬੱਕਰੀ ਚੱਲਦਾ ਬਾਈ ਸੰਜੂ ਨਾਲ।
ਕਿਹੜੀ ਆ ਬੱਕਰੀ?
ਬੱਕਰੀ ਆ ਹੋਵੇ ਖੜੀ ਕਾਲੀ ਕਾਲੀ ਬੱਕਰੀ ਆ, ਉਹ ਸੰਜੂ ਪੈਸੇ ਗਿਣੀ ਜਾਂਦਾ।
ਕੱਲਾ ਸੱਪ ਖੜਾ।
ਮੇਰੇ ਕੋਲ ਇੱਕ ਪੈਸੇ ਕਰ, ਮੇਰੇ ਕੋਲ ਇੱਕ 500 ਨੋਟ ਕਰ, ਉਹਨੇ ਦੇ ਫਿਰ ਦਿੰਦਾ ਉਹ।
ਗੱਬਣਾ ਬਾਈ ਬੱਕਰੀ ਇਹ?
ਪਤਾ ਨਹੀਂ ਯਾਰ, ਫੰਡਰ ਗੱਬਣ ਆਪਣੀ ਖਰੀਦੀ ਆ।
ਤੂੰ ਲਈ ਆ?
ਨਹੀਂ, ਆਪਣੇ ਵੇਚਣੀ ਆ।
ਵੇਚਦੇ ਆ? ਕੀ ਮੰਗਿਆ ਤੂੰ?
ਮੈਂ ਤਾਂ 10,000 ਰੁਪਿਆ ਕਿਹਾ ਸੀ, ਮੈਂ ਕਿਹਾ 9.5 ਦੀ ਲੈ ਜਾ, ਉੱਥੇ 9000 ਦਿੰਦਾ।
ਹਾਂ।
ਮੈਂ ਕਿਹਾ 9.5 ਦੀ ਫੜ ਲਈ ਯਾਰ।
ਇੱਕ ਮਿੰਟ, ਆ ਵੀਡੀਓ ਬੰਨੀ ਜਾਂਦਾ, ਸੌਦਾ ਹੋਈ ਜਾਂਦਾ। ਹਾਂ, ਤੂੰ ਕੀ ਆ ਨਾ ਦੱਸ।
9.5 ਕਹਤਾ ਮੈਂ।
ਸੰਜੂ, ਤੂੰ ਕੀ ਆਖਿਆ?
ਨੇੜੇ ਤਾਂ
ਲਿਆ ਚਾਚਾ ਪੈਸੇ ਦੇ ਯਾਰ।
ਲੈ
ਪਰੇ ਕਰ ਪੈਸੇ। ਕਿੰਨੇ ਆ?
ਪਾਈ ਫੜ। ਕਿੰਨੇ 9 ਕੀ ਦੀ ਲੈਣੀ?
9 ਕੀ ਕਰਾਈ?
ਗਿਣ ਗੋਰਿਆ, 9.5 ਗਿਣ ਲਾ ਪੂਰਾ।
ਨਹੀਂ, 9 ਦੀ ਕਰਾਈ।
ਨਹੀਂ ਯਾਰ।
ਤੂੰ ਐ ਕਰ ਯਾਰ ਸੰਜੂ, ਬੋਲੀ ਨਾ।
ਹਾਂ, ਉਹ 100 ਰੁਪਈਆ ਨਹੀਂ ਦੇਣੀ ਮੈਂ ਯਾਰ।
ਹਾਂ, ਜੋ ਹੋ ਗਿਆ ਲਿਖਾਈ ਉਹ ਕਰਾ ਦੇ। ਫੜ ਫੜ ਫੜ
ਨਹੀਂ ਯਾਰ, ਮੈਨੂੰ ਨਹੀਂ ਭੈਣ ਚੋਦ।
ਹੋ ਗਈ ਯਾਰ, ਹੋ ਗਿਆ
ਫੜ ਯਾਰ, ਹੋ ਗਿਆ, ਲੈ ਜਾ ਲਿਖਾਈ ਉਹ ਜਾਣ ਦੇ ਯਾਰ, ਜਾਣ ਦੇ, ਲਿਖਾਈ ਉਹ ਕਰਾ ਦਿੰਦਾ, ਜਾਣ ਦੇ।
ਉਹ ਨਹੀਂ ਯਾਰ, ਉਹ ਯਾਰ ਧੱਕਾ ਕਰੀ ਜਾਣਾ ਯਾਰ।
ਹੋਰ ਲੈ ਜਾ ਯਾਰ ਸੰਜੂ, ਲੈ ਜਾ।
ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ ਇਹਨੂੰ।
ਉਹਨੂੰ ਦੋ ਪੈਸੇ ਬਚ ਜਾਣਗੇ ਵਿਚਾਰੇ ਨੂੰ।
ਲਓ ਬਈ ਸੌਦਾ ਦੋਸਤੋ ਸਿਰੇ ਚੜ ਗਿਆ। ਬਾਈ ਬੱਕਰੀਆਂ ਲਿਆ ਇਹ ਨਿੰਮਾ ਮਰਖਾਈ ਤੋਂ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੌਦੇ ਕਰਦਾ ਇਹ।
ਨਿੰਮਾ ਨਿੰਮਾ।
ਤੇ ਆਹ ਬਾਈ ਜੀ ਪਸੰਦ ਆ ਤੇਰੇ ਸੰਜੂ?
ਹਾਂਜੀ,
ਠੀਕ ਹੈ, ਪੈਸੇ ਆ ਗਏ ਬਾਈ?
ਆ ਗਏ ਬਾਈ।
ਆ ਗਏ।
ਲਓ ਵੀ ਸੌਦਾ ਸਿਰੇ ਚੜ ਗਿਆ, ਗਿਣ ਲਾ ਬਾਈ ਪੈਸੇ ਗਿਣ ਲਾ।
4 5 6 7 8 9 10
ਬਾਈ ਦੁਬਾਰਾ ਬਣਾਓ। ਲੈ ਦੋਸਤੋ, surewala bakramandi ਤੇ ਨਿੰਮੇ ਨੇ ਵੇਚੀ ਆ ਬੱਕਰੀ।
ਠੀਕ ਹੋ ਗਿਆ, ਲਿਖਾਈ ਕਰਾ ਲਓ ਬਾਈ।
ਆ ਗਿਆ ਜੀ।
ਠੀਕ ਹੈ।
ਆ ਜਾ।
ਲਓ ਵੀ ਆਹ ਬੱਕਰੀ ਆ ਤੇ ਬੱਕਰਾ ਇਹਦੇ ਮਗਰ ਆ।
ਤੂੰ ਕੀ ਰਾਜੀ? ਓਏ ਮੇਰੇ ਨਾਲ ਗੱਲ ਕਰ।
17,000 ਕਿਹਾ ਬਾਈ।
ਆ ਚੱਲੀ ਖੜ ਤੇ ਜਾ ਯਾਰ, ਤੂੰ ਤੇਰਾ ਗੁਆਂਢੀ, ਅਸੀਂ ਦੁਸ਼ਮਣ ਆ ਤੇਰੇ? ਅਸੀਂ ਵੀ ਤੇਰੇ ਬੰਦੇ ਆਪਦੇ ਆ। ਫੜ, ਕੋਈ ਨਾ ਵੀ ਜਾਇਜ਼ ਕਰ। ਹਾਂ,
ਕਮ ਸੇ ਕਮ ਠੋਕੀ
ਲੈ 17.5 ਦੀ ਹੋ ਗਈ। ਜਾ ਰਾਜੀ, ਫੜ ਫੜ ਰਾਜੀ, ਫੜ ਯਾਰ। ਦੇਸੀ ਬੱਕਰੀ ਬਾਈ ਯਾਰ, ਤੈਨੂੰ ਮੋੜਦਾ ਨਹੀਂ।
ਰੱਖ ਲਾ ਬਾਈ।
ਜਾ, ਹੋ ਗਈ, ਲੈ ਜਾ।
ਉਹ ਨਾ ਭੱਜ, ਮਾਇਆ ਨਹੀਂ।
ਗਰੀਬ ਬੰਦਾ ਯਾਰ, ਬਾਹਲਾ ਨਰਮ ਆ ਬਾਈ, ਉਹਦਾ ਮਾਲ ਮੂਲ ਮਰ ਗਿਆ ਤੇਰੀ। ਜਾ, ਹੋ ਗਿਆ, ਫੜ।
ਕੌਣ 20 ਦੀ ਲਈ ਜਾਂਦਾ?
ਲੈਣਾ ਬਾਈ ਤੂੰ? ਨਹੀਂ, ਕਿੱਥੇ ਗਿਆ ਯਾਰ? ਕਿਉਂ ਨਾ ਕਿਉਂ ਕਿੰਨਾ ਕਿਹਾ ਬਾਈ ਤੂੰ?
ਨਹੀਂ, ਸੌਦੇ ਹੁੰਦੇ ਦੇ ਵਿੱਚ ਨਹੀਂ ਬੋਲਣਾ, ਮੈਂ ਤੈਨੂੰ ਦੱਸਾਂ। ਹਾਂ
ਜਾਓਗੀ 17.5। ਫੜ ਬਾਈ ਰਾਜੀ। ਓਏ ਹੋ ਗਈ, ਤੂੰ ਭਰਾਵਾਂ ਦੇ ਨਹੀਂ ਮੰਨਦਾ ਯਾਰ, ਗਿਲਜੇ ਵਾਲਿਆਂ ਨੇ।
ਨਹੀਂ ਬਾਈ, ਇਹ ਕੰਮ ਨਾ ਕਰਿਆ ਕਰੋ।
ਉਰੇ ਆ ਬਾਤ ਮੇਰੀ
ਤੇ ਆਏ
ਅੱਛਾ ਅੱਛਾ
ਸੁਣ,
ਇਸ ਮੇਰੇ ਵਾਸਤੇ ਤਾਂ ਆਇਆ
ਅੱਛਾ ਅੱਛਾ ਠੀਕ।
ਦੇਸੀ ਬੱਕਰੀ।
ਸੀ ਇਹ,
ਮੈਂ
ਚੱਲ ਯਾਰ, ਪਹਿਲਾਂ ਦੀ ਗੱਲ ਹੋ ਹੁਣ ਨਹੀਂ, ਉਹ ਪਹਿਲਾਂ ਦੀ ਗੱਲ ਉਹਦਾ ਹੁਣ ਤਾਂ
ਮੇਰੇ ਵਾਸਤੇ ਆਇਆ ਸੀ, ਇਹ ਤਾਂ ਲੈਂਦਾ ਨਹੀਂ ਬੱਕਰੀ।
5-500 ਠੋਕੀ ਤੁਰਿਆ ਹੋਊਗਾ।
ਉਹੀ ਤਾਂ ਗੱਲ ਆ ਯਾਰ, ਬੰਦੇ ਨੂੰ ਬੰਦਾ। ਮੈਂ ਤੈਨੂੰ ਕਹਿਦਾ, ਮੈਂ ਇਹਨੇ ਕਹਿਦਾ 17,000 ਕਹਿ ਗਿਆ ਤੂੰ, ਮੈਂ ਤੈਨੂੰ 16 ਆਖਿਆ ਸੀ।
ਕਿਹੜੀ ਆ ਲੈਂਦੀ ਆ?
ਹਾਂ ਬਾਈ,
ਆ ਬੱਚੇ ਵਾਲੀ ਡੱਬੀ।
ਬਸ ਦੇ ਬਸ ਦੇਸੀ ਬੱਕਰੀ ਆ ਯਾਰ।
ਪਹਿਲੇ ਸੂਏ ਸੂਈ ਪੱਠ ਲੱਗਦੀ ਹਨਾ।
ਹਾਂ ਉਹ ਬਾਈ ਪੈਸੇ ਬਹੁਤ ਆ, ਦੇ ਦੇ, ਲਾਲਚ ਨਾ ਕਰ।
17.5 ਦੀ ਹੋ ਗਈ, ਹੋ ਗਈ ਯਾਰ, ਫੜ ਤੂੰ।
ਲੈ
ਉਹ 18 ਨੂੰ ਯਾਰ 7 ਹੋ
ਉਹ ਭਰਾਵਾ, ਮੇਰੇ ਵਾਸਤੇ ਆਇਆ ਸੀ, ਕਿਸੇ ਵਾਸਤੇ ਨਹੀਂ ਆਇਆ ਸੀ। ਮੈਂ 16.5 ਆਖਿਆ ਨੀ ਤੈਨੂੰ, ਤੂੰ 17 ਕਰ ਗਿਆ ਤੂੰ ਬਸ।
ਉਹਨੇ ਘੱਲਿਆ ਸੀ ਯਾਰ।
ਹਾਂ, ਉਹਨੇ ਫਿਰ ਵੀ 500 ਪਾ ਲਿਆ ਸੀ।
ਆ ਲੈ ਯਾਰ, ਲਿਖਾਈ ਅਸੀਂ ਕਰਾ ਲਾਂਗੇ ਯਾਰ।
ਉਹ
ਜਾ, ਹੋ ਗਈ ਰਾਜੀ, ਖੋਲ ਯਾਰ, ਖੋਲ ਰਾਜੀ, ਜਾ ਪਰੇ ਜਾ, ਜਾ ਖੋਲ ਓਏ, ਖੋਲ ਬੱਕਰੀ ਖੋਲ।
ਬਸ ਯਾਰ, ਰਹਿਣ ਦੇ ਬਸ। ਬਸ ਫੜ।
ਮੈਂ ਤੈਨੂੰ ਇੱਕ ਕਹਿਦਾ ਯਾਰ, ਖੋਲ ਖੋਲ ਯਾਰ, ਓ ਖੋਲ। ਓ ਹੋ ਗਈ, ਪਰੇ ਹੋ ਜਾ ਯਾਰ, ਚੱਲ ਜਾ, ਮਾਣ ਕਰਦੇ ਨਹੀਂ, ਅਸੀਂ 1 ਰੁਪਿਆ ਨਹੀਂ ਦੇਣਾ।
ਲਓ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ।
ਉਹ ਬੱਕਰੀ ਖੋਲ ਲੈ ਬਾਈ ਯਾਰ, ਖੋਲ ਲੈ ਯਾਰ, ਖੁਸ਼ੀ ਆ, ਖੁਸ਼ ਨੂੰ ਜਾ ਪੈ ਕੱਢ ਯਾਰ,
ਓ ਬਾਈ ਖੁਸ਼ ਹੋ ਕੇ ਦੇ ਦੇ, ਨਾ ਅੜੀ ਕਰ। ਹੱਥ ਨਾ ਹੋਇਆ ਪਿਆ, ਖੁਸ਼ ਹੋ ਕੇ।
ਪਾਸੇ ਹੋ ਜਾ ਯਾਰ, ਮੇਰੇ ਬਲੱਡ
ਉਹ ਲਿਖਾਈ ਇਹ ਕਰਾ ਦੂ ਤੈਨੂੰ 200 ਆ ਲਿਖਾਈ 100 ਕਿਉਂ ਆ?
17.5 ਦਾ ਸੌਦਾ ਹੋਇਆ, ਲਿਖਾਈ ਬਾਈ ਕਰਾਊਗਾ।
ਆ ਪਾ ਲਾ। ਉਹ ਨੂਨੀ ਦੀ ਵੜ ਗਈ, ਲਿਖਾਈ ਕਿੰਨੀ ਜਾਊਗੀ, ਦਲਾਲੀ ਜਾਊਗੀ, ਸਾਰਾ ਕੁਝ ਹੋ ਗਿਆ। ਚੱਲ ਲੈ ਫੜ।
ਫਿਰ।
ਆ ਲੈ।
ਓਏ ਖੜ ਜਾ, ਤੇਰੇ ਹੱਥ ਬੰਨ।
2000 ਰੁਪਏ ਮਾਰੀ ਜਾਂਦਾ ਮੇਰਾ ਵੀ ਨਹੀਂ।
ਉਹ ਨਹੀਂ ਮਰਦਾ ਬਾਈ।
ਮਾਰੀ ਜਾਂਦਾ ਮੱਝ ਲੈ ਲੈ ਜਾ ਕੇ, ਦੇਸੀ ਬੱਕਰੇ ਡਰਾਈ ਆ ਤਾਂ ਤੜਕੇ ਦਾ।
ਹਾਂ,
ਦੋਨਾਂ ਦਾ ਹੋ ਗਿਆ ਬਾਈ ਸੌਦਾ।
ਉਰਲੀ
ਆ ਦੂਜਾ
ਇਹਦਾ ਵੇ ਮੈਨੂੰ ਆਦਾ 17 ਦੀ ਮਹਿੰਗੀ ਹੈ, ਮੈਂ ਇਹਨੇ 500 ਧੋਰ ਪਾਦਾ ਤੇ 200 ਲਿਖਾਈ ਠੋਕਤੀ।
ਤੂੰ ਗਰੇ ਕੋਲ ਦੇਖ ਕੀ ਮੁੱਲ ਰੱਖਦਾ ਦੋਵੇਂ ਆ।
ਸੌਰੀ ਬਾਈ ਜੀ,
ਆਹ ਗਲਤੀ ਮੰਨ ਲੈ, ਚੰਗਾ ਰਹੇਗਾ।
ਗਲਤੀ ਨੂੰ ਭੁਲੇਖਾ ਲੱਗ ਗਿਆ
ਇੱਕ ਦਾ ਸੌਦਾ ਆਇਆ
ਬਾਈ। ਰੋਹ ਮਾਰਦੇ ਆ ਯਾਰ, ਆਪਾਂ ਚੱਲਦੇ ਭਰਾਵਾ।
ਨਾ ਬਾਣੇ ਪੁਰਾਣੀ ਦਾ ਕੋਈ ਜੀ ਰੱਖਾਂ।
ਖੁਸ਼ ਹੋ ਕੇ ਦੇਈਦਾ ਹੁੰਦਾ ਪਸ਼ੂ, ਗਰੀਬ ਬੰਦਾ ਉਹਨੇ ਲਿਜਾ ਕੇ।
ਹੁਣ ਤਾਂ ਹੋ ਯਾਰ
ਮੇਰੇ ਵੀ ਜਵਾਕ ਰੋਟੀ ਖਾ ਲਏ।
19 ਦੀਆਂ 200 19 ਦੀਆਂ ਤੇਰੇ ਕੋਲੇ ਪੈਸੇ ਲੱਗਿਆ ਨਹੀਂ ਨਾ ਲਾਏ ਉਹ ਡਬਲ
ਬਾਈ
ਯਾਰ ਹੋਰ ਦੇ 500 ਗਿਆ।
ਓਏ ਯਾਰ ਕਿਉਂ ਯਾਰ ਤੁਸੀਂ
ਆ ਪਾ ਲਾ ਜੇਬ ਚ।
ਉਹ ਬਾਕੀ
17.5 ਸੌਦਾ ਹੋਇਆ।
1 1
ਲੈ ਬਈ ਇੱਕ ਵਾਰੀ ਹੋਰ ਗਿਣਤੀ ਕਿਉਂ ਜ਼ਿਆਦਾ ਲੰਘ ਜਾਣੇ, ਜ਼ਿਆਦਾ ਮੋੜ ਦੇ ਕੱਖ ਹੋਰ ਲੈ ਲੈ।
2 3 4 5
ਉਹ ਰਿੰਗਾਂ ਬੰਦ ਕਰੋ ਭਰਾਓ।
ਹੈਲੋ, ਬੰਦ ਕਰੋ ਲੈਣੀ।
9
ਹੁਣ ਕਿਹਦਾ ਆ ਗਿਆ?
16 17, 17.5 ਸਹੀ ਹੈ। ਲਓ ਜੀ ਬਾਈ ਰਾਜੀ ਜੀ ਖੁਸ਼ ਹੋ ਕਰਾ।
ਕਿੰਨੇ ਚ ਕਰਤਾ?
17.5 ਦਾ ਲਿਖਾਈ ਬਾਈ ਨੇ ਕਰਾਉਣੀ।
ਖੁਸ਼ ਆ ਬਾਈ?
ਖੁਸ਼ ਆ ਬਾਈ।
ਬਸ ਠੀਕ ਆ, ਖੁਸ਼ ਹੋ ਕੇ ਦੇ ਦੇ ਸੌਦਾ, ਉਹ ਸਿਰੇ ਵੀ ਚੜਦਾ ਹੁੰਦਾ।
ਬਾਕੀ ਬਾਈ ਰਾਜੀ ਨੂੰ ਜੋੜ ਕਰਾਉਂਗਾ ਬਾਈ।
ਰਾਜੀ ਖੁਸ਼ ਆ ਬਾਈ?
ਮਾੜਾ ਜਿਹਾ ਮੈਂ ਕੋਈ ਬੋਲਣਾ ਚਾਹੁੰਦਾ ਰਾਜੀ ਬਾਰੇ ਮਾੜਾ ਜਿਹਾ ਬਾਈ ਹਿਲਾਈ।
ਸਹੀ ਆ, ਸਹੀ ਆ, ਸਹੀ। ਹਾਂ ਬਾਈ
ਰਾਜੀ ਗਰੀਬ ਬੰਦਾ ਵਿਚਾਰਾ, ਨਰਮ ਹੈਗਾ, ਆਪਣੀ ਮੰਨਦਾ ਵੀ ਹੈਗਾ।
ਠੀਕ ਆ ਜੀ, ਸਹੀ ਆ, ਸਹੀ ਆ।
ਜੇ ਅੱਜ ਬਾਈ ਤੋਂ ਲਈ ਇਹਨੂੰ ਖਰਚਾ ਪਾ ਕੇ ਇਹਦਾ 18 ਚ ਵੜ ਗਈ, ਵੜ ਗਈ, ਠੀਕ ਆ।
ਵੜ ਗਈ, ਵੜ ਗਈ ਬਈ, ਵੜ ਗਈ। ਹਾਂ,
ਵੀ ਗਰੀਬ ਬੰਦਾ ਯਾਰ ਕੋਈ 400 500 ਕਮਾ ਲੂਗਾ, ਇੰਨਾ ਹੀ ਹੁੰਦਾ। ਹੋਰ ਬੱਕਰੀਆਂ ਦੇ ਮਾਲਾ ਹਾਂ ਹਾਂ
ਉਹ ਵੀ ਐ ਨਹੀਂ ਪਤਾ ਵੀ ਉੱਤੇ ਧਰੇ ਪਏ ਆ।
ਆਪਾਂ ਨੂੰ ਕਿਹਾ ਨਹੀਂ ਹੋਣਾ, 100 ਰੁਪਇਆ ਛੋੜ ਵੀ ਦੇਵਾਂਗੇ।
ਦੇ ਨਾ ਹਾਂ।
ਹਾਂ ਠੀਕ ਆ ਯਾਰ,
ਬਾਕੀ ਦੇ ਲਈ, ਬਾਕੀ ਕਪੈਨ ਦਾ ਮਕੈਨਿਕ ਆਪਾਂ ਤੇਰਾ ਬਹੁਤ
ਪਰੇ ਨੂੰ, ਪਰੇ ਨੂੰ ਆਈ, ਪਰੇ ਨੂੰ।
ਰਾਜੀ ਪਰੇ ਨੂੰ ਹੋ ਜਾ, ਫੇਰ ਥਾਂ ਚੱਕ
ਮਾਣ ਕਰਦੇ
ਓ ਰਾਜੀ
ਕਰਨਾ।
ਛੋੜ।
ਹਾਂ ਵੀ ਬਾਈ ਰਾਜੀ ਛੱਟਿਆਣਾ ਵਾਲਾ।
ਲਓ ਬਈ, ਛੋੜ ਕੀਤੀ ਆ ਬਾਈ ਨੇ ਖੁਸ਼ ਹੋ ਕੇ 100 ਰੁਪਈਆ। ਬਾਈ ਕਿਹੜਾ ਪਿੰਡ ਆ ਤੇਰਾ?
ਹਾਂ ਗਿਲਜੇ ਵਾਲਾ ਬਾਈ ਆਪਣੀ ਇੱਜ਼ਤ ਕਰਦੇ ਬਾਈ।
ਗਿੱਲ ਜੀ ਵਾਲਾ। ਬਹੁਤ ਬਹੁਤ ਧੰਨਵਾਦ ਬਾਈ।
ਹਾਂ ਤੇ ਬਾਈ ਕਪੈਨ ਦਾ ਵੀ ਹੈਗਾ, ਕਦੇ ਝੋਨਾ ਝਾਨਾ ਵਢਾਉਣਾ ਪੈ ਜਾਂਦਾ ਹਨਾ, ਬੰਦੇ ਦਾ ਮਾਣ ਰੱਖਣਾ ਪੈਂਦਾ ਹਨਾ।
ਬਸ ਠੀਕ ਆ, ਸਹੀ ਆ, ਸਹੀ ਆ ਬਾਈ। ਇਹ ਮਿਸਤਰੀ ਬਹੁਤ ਚੋਟੀ ਦਾ ਰਾਜੀ ਆ ਜਿਹੜਾ। ਲੈ ਜਾ ਬਾਈ ਰਾਜੀ। ਬਾਈ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ।
ਫੇਰ ਜ਼ਰੂਰ ਕਰਾਂਗੇ। ਲੈ ਜਾ ਬਾਈ।
ਲਓ ਬਈ ਆਹ ਬੱਕਰੀ ਬਾਈ ਦੀ ਆ, ਗਿੱਲ ਵਾਲੇ ਦੀ,
ਕੀ ਕਹਿਣਾ, ਕੀ ਕਹਿਣਾ?
ਹਾਂਜੀ।
ਤੇ ਸੌਦਾ ਚੱਲ ਪਿਆ, ਸਿਰੇ ਚੜਾਉਣਾ ਜੱਗੀ।
ਤਾਰੇ ਬਾਬੇ ਦੀ ਬੱਕਰੀ ਹੈ ਗਿੱਲ ਜੀ।
ਕੀ ਮੰਗਿਆ ਜੀ ਇਹਦਾ?
ਲੈ ਸੂਈ ਦਾ 17.5 ਹੀ ਦਿੱਤੀ ਹੈ 20 ਆ।
ਰੁਪਇਆ 5
ਉਧਰ ਹੋ ਤੂੰ ਵੀ ਮਾੜਾ ਮੋਟਾ ਨੇੜੇ ਹੋ ਕੇ ਜ਼ੋਰ ਲਾ।
ਭਰਾਵਾ ਤੂੰ ਮੈਂ ਹੁਣ
ਦੁੱਧ ਦਿੰਦੀ ਆ।
ਬੋਲ ਬੋਲ, ਤੂੰ ਮੰਗ।
ਬਾਈ ਇਹ ਰੇਟ ਹੀ
ਉਹ ਤਾਂ ਮੰਗਦਾ ਹੀ ਹੈ, ਨਿਰਾ ਮੰਗਦਾ। ਤੂੰ ਕਿੰਨੇ ਕਹਿੰਦਾ?
ਜਾਂ ਗੁੱਟੀ ਦੀ ਪਾ ਲੈਨੇ ਵੇਖੀ ਜਾਊਗੀ।
ਨਹੀਂ ਗੁੱਟੀ ਥੋੜਾ ਵੀ ਇਹਦਾ ਜ਼ਿਆਦੇ, ਗੁੱਟੀ ਤੇਰੀ ਥੋੜੀ ਆ।
ਉਹ ਨਹੀਂ ਮੇਰੀ ਤਾਂ ਗੱਲ ਹਾਂ ਨਹੀਂ ਬਾਈ।
ਖੜ ਕੇ ਖੜ ਜਾ, ਪੈਰ ਕੱਢ ਲਾ, ਪੈਰ ਕੱਢ ਲਾ, ਪਛਾਣ ਆਈ, ਪੈਰ ਕੱਢ।
ਪੈਰ ਕੱਢ ਹੁਣ ਮੈਂ 10 ਕੱਚੇ ਵੀ ਲਾ ਦੇ।
ਜਾਇਜ਼ ਕਹਿ। ਹਾਂ
ਉਹ ਨੇੜੇ ਤਾਂ ਹੋ ਜਾ ਉੱਥੇ।
ਲੈ ਲੈ
ਨਹੀਂ ਹੁੰਦੀ। ਬੱਕਰੀ ਵਿੱਚ ਨਹੀਂ ਆਣਾ, ਠੀਕ ਆ?
ਸਾਗਰ ਨਹੀਂ, ਇਹ ਸੰਸਾਰ ਆ।
ਚੁੱਪ ਕਰਕੇ ਆ ਜਾ, 13 ਤੋਂ ਥੱਲੇ ਆ, ਐਵੇਂ ਨਾ ਭਕਾਈ ਮਾਰ।
ਕਿਹੜੀ?
ਆ ਲੈ, 11 ਦੀ ਵੇਚਤੀ ਓਏ, ਛੱਡ ਜਾ, ਵੇਚਤੀ, ਖੋਲ ਲਾ, ਖੋਲ, ਖੋਲ ਯਾਰ, 11 ਦੀ ਫੜਾਤੀ ਮੈਂ।
ਆਪਾਂ ਦੇਣੀ
ਫੜਾਤੀ ਓਏ, ਖੋਲ ਲਾ ਸੰਸਾਰ, 11 ਦੀ ਕਰਤੀ ਬਾਈ ਯਾਰ। ਓ ਜਾਣ ਦੇ ਪੰਜ, ਜਾ ਪੈਸੇ ਦੇ ਫੜਾਤੀ ਗਿੱਲ ਜੇ ਵਾਲੇ ਬਾਬਿਆ, ਫੜਾਤੀ ਯਾਰ, ਜਾ 11 ਦੀ। ਓਏ ਫੰਡਰ ਆ, ਸੂਣ ਵਾਲੀ ਹੈ ਕਿ ਜਾ ਲੈ ਸੇ ਪੈਸੇ।
ਯਾਰ, ਕੋਈ ਗੱਲ ਦੱਸਾਂ?
ਹਾਂ।
ਉਹ ਤੋਂ ਬਾਅਦ ਜਮਾ ਨਾ ਆਖਿਆ ਨਹੀਂ ਮੈਂ ਚੜਾ ਲੈਣਾ।
ਹਾਂ, ਕਹਿ ਦੇ। ਔਰ ਆ ਜਾ, ਪਾਸੇ ਹੋ ਕੇ ਦੱਸ ਬਸ।
ਕਰੂਗਾ ਕੰਮ ਹੁਣ ਇਹ ਕੀ ਹੈ, ਕੀ ਹੁੰਦਾ, ਕਿੱਡੀ ਗਈ ਆ।
ਇਹ ਫੰਡਰ ਆ, ਫੰਡਰ ਆ ਬਾਈ।
ਸੂਤਾ ਵੀ ਖਾਵਾਂ। ਸੂਤਾ ਵੇਖ ਲੈ ਮਾੜਾ ਜਿਹਾ।
ਜਮਾ ਹੀ ਹੋਇਆ, 100 ਰੁਪਿਆ ਵੀ ਜਦੋਂ ਵੀ ਜਿਹੜਾ।
ਐ ਕਰੀਏ ਨਾ, ਜਾ ਹੋ ਗਈ ਅੱਜ ਆ ਭਲਾ। ਓ 18 ਜਾਂ ਬਾਬਾ 19,000 ਦੀ ਕਹਦੇ ਤੂੰ ਤਾਂ। ਉਹ ਤੂੰ ਨਾ ਬਾਈ, 11 ਦੀ ਮੁਕਾ ਦੀ, ਉਹ 10 ਦੀ ਕਹਿੰਦਾ ਯਾਰ।
ਉਹ ਬੰਦਾ ਗਰੀਬ ਆ ਭਰਾਵਾ।
ਫੜ। ਉਹ ਜਮਾਂ ਹੀ ਆ ਗਰੀਬ ਹੈ ਨਹੀਂ, ਉਹਦੇ ਘਰੇ ਆਟਾ ਨਾ ਹੋਵੇ, ਕੀ ਕਿੱਥੋਂ ਦੇਵੇ ਉਹ?
ਮੈਂ ਕਿਹੜਾ ਅਮੀਰ ਆ? ਨਹੀਂ ਯਾਰ, ਇਹਦਾ ਆਟਾ ਨਾ ਵੇਖੋ ਪੈਸੇ ਲਾਉਂਦਾ ਉਹ।
ਹੈ ਨਹੀਂ। ਵਾਲਾ
ਇਹਦਾ ਆਟਾ ਨਾ ਵੇਖੋ ਪੈਸੇ ਲਾਉਂਦਾ ਉਹ। ਬਾਈ ਇੱਕੋ ਜਿਹੇ ਗਰੀਬ ਆਊ, 15 ਦੀ 14 ਹੀ ਦੇ ਦੂੰਗਾ ਜਾ, 14 ਤੋਂ ਰੁਪਈਆ ਵੀ ਨਹੀਂ ਘੱਟ ਲੈਣਾ।
ਬਾਈ ਉਹਨੂੰ ਨਸੀਬਾ ਦੇ ਦੇ ਫਿਰ ਮੰਡੀ ਤੋਂ ਦਵਾ।
ਲੈ ਯਾਰ, ਬੱਕਰੀ ਬੱਕਰੀ ਨਹੀਂ, ਮੈਂ ਹੀ ਆ। ਬੱਕਰੀ ਨਹੀਂ, ਮੈਂ ਆ, ਮੈਂ ਆ ਉਹ।
ਹੋਰ ਕੀ ਆ ਯਾਰ। ਹਾਂ। ਮੈਂ ਕਿਹਾ ਮੋਹਰਾ ਨਸਲ ਦੀ ਨਾ ਕੀ ਉਹ ਸਪਲਾਈਆਂ ਇਹ ਕਰੀ ਗਿਆ।
ਹਾਂ, ਤੇ ਮੋਹਰਾ ਦੀ ਹੋਰ ਕੀ ਆ?
ਪਾਲਾ ਤੂੰ ਪਾਲਾ ਬਾਈ, ਪਾਲਾ, ਗਰੀਬ ਮੈਂ ਤਾਂ ਪਹਿਲਾਂ ਨਹੀਂ ਮੰਨਿਆ ਬੱਕਰੀ ਲਈ।
ਆ ਫੜ ਯਾਰ, ਭਰਾਵਾ ਜਮਾ
ਉਹ ਹੈ ਨਹੀਂ, ਉਹ ਇਹਦੇ ਕੋਲ ਲਿਖਾਈ ਨੂੰ ਵੀ ਹੈ ਨਹੀਂ ਬਾਈ ਯਾਰ, ਭਾਵੇਂ 11 ਹੀ ਹੈਗਾ ਉਹਦੇ ਕੋਲ।
ਆ ਫੜ। 11 ਚਾਰ ਸਵੇਰੇ ਦਵਾ ਦੀ ਯਾਰ, ਨੰਬਰ ਹੈਗਾ ਤੇਰਾ ਮੇਰੇ ਕੋਲ।
ਕਿਤੇ
ਚਾਰ ਸਵੇਰੇ ਲੈ ਲਈ ਮੰਡੀ ਤੋਂ ਲੈ ਲੂੰਗਾ, ਸਵੇਰੇ ਦੇ ਦੀ ਮੈਨੂੰ ਜਾ।
ਨਹੀਂ, ਮੈਂ ਨਹੀਂ ਜ਼ਿੰਮੇਵਾਰ ਲੈਂਦਾ।
ਆ ਵੀ ਲੈ ਜਾ, ਆ ਵੀ ਲੈ ਜਾ, ਮੰਡੀ ਤੇ ਦੇ ਦੀ।
ਨਹੀਂ, ਮੇਰੇ ਮਗਰ ਚੜਿਆ ਆਪਣੇ ਐਵੇਂ।
ਆ ਫਿਰ ਕਿਸੇ ਗੱਲ ਤੇ ਤਾਂ ਆ।
ਨਹੀਂ ਬਾਈ ਯਾਰ,
ਲਓ ਵੀ
ਥੋੜੇ ਆ ਸਵੇਰੇ ਦੇ
ਨਹੀਂ ਉਹਦੇ ਕੋਲ ਹੈ ਹੀ ਨਹੀਂ, ਉਹ ਨਹੀਂ ਹੈ ਨਹੀਂ ਪੈਸੇ।
ਆਹ ਬੱਕਰੀ ਦਾ ਸੌਦਾ ਚੱਲਦਾ, 11,000 ਲਾਈ ਜਾਂਦੇ ਆ ਇਹਦਾ।
ਫੜ ਲਾ ਬੱਕਰੀ ਬਾਈ ਤੇਰੀ, ਉਹ ਗਰੀਬ ਬੰਦਾ।
ਠੀਕ ਹੈ ਜੀ, ਵਧੀਆ ਜੀ।
ਨਹੀਂ ਯਾਰ, ਵਾਲਾ ਥੱਲੇ ਆ ਮੈਨੂੰ।
ਚੱਲ ਲਿਖਾਈ ਕਰਾ ਦੇ ਬਾਈ, ਲਿਖਾਈ 11 ਦੀ ਯਾਰ।
ਕਿੰਨੇ ਦੀ ਕਰਤੀ ਜੱਗੀ, ਕਿੰਨੇ ਦੀ ਕਰਤੀ? ਲਓ ਵੀ ਆਹ ਜਾਲੀ ਆ ਬੱਕਰੀ 11,000 ਦੀ ਵੇਖ ਕੇ।
ਐ ਕਰੀ, ਗੱਲ ਸੁਣ ਲਾ
ਹਾਂ ਬਈ, ਕਿੰਨੇ ਚ ਕਰਤਾ ਹੁਣ ਜੱਗੀ?
ਬਾਈ, 12,000 ਚ ਲਿਖਾਈ ਬਾਈ ਕਰਾਊਗਾ।
ਹੋ ਗਿਆ,
ਹੋ ਗਿਆ ਨਾ?
ਹੋ ਗਿਆ।
ਹੋ ਗਿਆ।
ਸਹੀ ਆ, ਸਹੀ ਆ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਸਾਰਾ ਜ਼ੋਰ ਲਵਾਤਾ ਅੱਜ ਮੇਰਾ ਤੁਸੀਂ।
ਮੈਂ ਕਹਿੰਦਾ ਪਾਵਾਂ ਨੂੰ ਇੱਕ ਪੱਕਾ, ਗੱਲ ਸੁਣੀ ਬਾਈ, ਮੈਂ ਕਹਿੰਦਾ ਇੱਕ ਤੇ ਚੀੜਾ ਲਿਖੋ ਇਹਦੀ ਵੀਡੀਓ ਤੇ, ਇੱਕ ਪੱਖਾ ਦਿਓ ਇਹਨੂੰ ਅੱਜ।
ਲੈ ਹੁਣ ਦੱਸੀ ਕੀ ਲਿਖੀ ਹੁਣ ਜੱਗੀ ਓਏ? ਅੱਛਾ।
ਇੱਕ ਗੱਲ ਆ, ਇੱਕ ਗੱਲ, ਉਹ ਗੱਲ ਉਹ ਗੱਲ ਸੁਣ ਇੱਕ ਮਿੰਟ, ਖੜੀ ਖੜੀ, ਤੂੰ ਗੱਲ ਤੇਰੀ ਬਾਹਰ ਕਰਾ।
ਲਹੂ ਪੀ ਲਿਆ ਸਾਡਾ ਯਾਰ, ਭਾਵੇਂ ਇਹਨੇ ਦੂਜਾ ਹੀ ਦੇ ਦੇ ਐ ਲਾਉਣ ਵਾਲਾ।
ਉਹ ਗੱਲ ਸੁਣ, ਉਹ ਗੱਲ ਸੁਣ, ਕਹਿੰਦਾ ਜਿਹੜਾ ਲਿਖਣਾ ਪਹਿਲਾਂ ਇਹਦੀ ਵੀਡੀਓ ਤੇ ਲਿਖੋ।
ਹਾਂ, ਆਹੋ, ਉਹ ਤਾਂ ਲਿਖਾਂਗੇ ਹੀ।
ਦੂਜੀ
ਉਹ ਤਾਂ ਲਿਖਣਾ ਹੀ ਲਿਖਣਾ, ਉਹਦਾ ਪੱਕਾ ਲਿਖਾਂਗੇ।
ਉਹ ਲਿਖੀ ਪੱਕਾ ਜਗ੍ਹਾ। ਉਹ ਦੂਜੀ ਗੱਲ ਇਹ, ਬਾਈ ਕੋਲੇ ਆਏ ਆ,
ਹਾਂ ਹਾਂ
ਪੱਖਾ ਲਿਓ ਸਟੋਰ ਚ ਪਿਆ ਨੂੰ ਦੇਈਏ।
ਬਾਈ ਬੋਲਿਆ ਨਹੀਂ, ਕਹਿੰਦਾ ਕਰ ਦੋ ਜਿਵੇਂ ਮਰਜੀ।
ਠੀਕ ਆ, ਸਹੀ ਆ।
ਆ ਪੁੱਛ ਲਾ।
ਜਦੋਂ ਕਹਿੰਦਾ ਬੰਦਾ ਗਰੀਬ ਆ,
ਹਾਂ, ਆਪ ਕਹਿੰਦਾ
ਹਾਂ
ਸਾਡਾ ਜ਼ੋਰ ਲਵਾਤਾ ਯਾਰ ਸਾਰਾ।
ਆ ਬੰਦਾ ਬਾਈ ਅਸੀਂ ਇਹਨੂੰ ਮਾਰ ਕੇ ਜਿੰਦਾ ਨਹੀਂ ਕਰਨਾ ਵਿਚਾਰੇ ਨੂੰ, ਹੈਂ?
ਚਲੋ ਠੀਕ ਆ, ਹੋ ਗਿਆ ਸੌਦਾ ਵਧੀਆ।
ਗਰੀਬ ਬੰਦਾ ਗਾ ਹੈ।
ਦੇ ਲਾਂਗਾ।
ਤੂੰ ਗੱਲ ਸੁਣ, ਇਹ ਗਰੀਬ ਬੰਦੇ ਨੂੰ
ਓ ਬਾਈ
ਉਹ ਬਾਈ ਇਹਦੀ ਵੀਡੀਓ ਤੋਂ ਕੀ ਲੱਗਣਾ ਗਾਂ ਗਾਂ ਲਿਖਣੀ।
ਮੰਡੀਆਂ 'ਚ ਘੁਮਾਉਂਦਾ ਹਾਂ ਨਹੀਂ।
ਉਹ ਹੱਥ ਇਹਦਾ ਹੱਥ ਮਿਲਾ ਬਾਈ ਨਾਲ, ਹੱਥ ਮਿਲਾ ਬਾਈ ਨਾਲ, ਖੁਸ਼ ਹੋ ਕੇ ਸੌਦਾ ਦਿੱਤਾ ਤੈਨੂੰ।
ਹੱਥ ਮਿਲਾ ਵੱਧ
ਆ ਜਾਗਾ ਆਪਣਾ ਸੌਦਾ ਘਾਟਾ ਨਹੀਂ ਪਵਾਦਾ।
ਹਾਂ
ਤੇ ਪੱਕਾ ਪੱਖਾ ਤੁਹਾਡਾ ਗੱਡੀ 'ਚ ਰੱਖਿਆ ਮੈਂ ਚੰਗਾ।
ਕਿਹੜਾ ਥਾਣਾ ਕੇ ਦੂਜਾ
ਡਾਂਡੀ ਵਾਲਾ ਡਾਂਡੀ
ਪੱਖਾ ਪਿਆ ਹੋਊਗਾ ਜਿਹੜਾ ਮਰਜ਼ੀ ਹੋਵੇ।
ਬਣਾ ਦੇ ਵੀਡੀਓ ਚ ਗਣਾ ਦੇ।
ਉਹ ਸਾਊ ਤਾਂ ਤੁਸੀਂ ਖੁਸ਼ ਆ?
ਹਾਂ ਬਾਈ, ਬਹੁਤ ਕੁਝ
ਗਿਣਾ ਦੇ ਬਈ ਪੈਸੇ, ਗਿਣਾ ਦੇ ਆ ਨਾਲ ਖੜ।
ਲੈ
ਜਿੰਨਾ ਵੀ ਕੀਤਾ ਵਾਹਿਗੁਰੂ ਨੇ ਬਹੁਤ।
ਖੁਸ਼ ਹੋ ਗਿਆ ਸੌਦਾ ਕਰ।
ਠੀਕ ਆ ਠੀਕ ਆ, ਹੁਣ ਹੋਇਆ ਖੁਸ਼। ਪਹਿਲਾਂ ਤਾਂ ਸਾਡੇ ਦਾ ਤੂੰ ਸੰਗ ਸਕਾ ਦੇ।
ਆ ਕੇ ਮਾੜਾ ਜਿਹਾ ਬਾਈ ਨੂੰ ਕਿਹਾ, ਬਾਈ ਕਹਿੰਦਾ ਯਾਰ ਜਿਵੇਂ ਮਰਜ਼ੀ ਕਰ ਲਓ, ਮੈਂ ਕਿਹਾ ਬੰਦਾ ਗਰੀਬ ਆ ਯਾਰ।
ਚੱਲ ਲਾਸਟ ਤੋਂ ਹੋ ਗਿਆ ਨਾ ਖੁਸ਼।
ਜੱਗੀ ਦੇ ਵੀ ਰੱਖ ਲਿਓ ਹੁਣ।
ਇਹਦੇ ਕੀ ਲਵਾਂ ਬਈ?
ਜੱਗੀ ਦੇ ਵੀ ਰੱਖ ਲਿਓ ਥੋੜੇ ਜਿਹੇ।
ਇਹਦੇ ਭੋਲਾ ਲਿਖ ਦਿਆਂਗੇ।
ਜੱਗੀ ਦੇ ਰੱਖ ਲਿਓ ਥੋੜੇ ਜਿਹੇ।
ਭੋਲਾ ਭਾਲਾ ਕੋਈ ਨਹੀਂ ਛੇੜ ਕੇ ਵੇਖ ਮਾੜਾ ਜਿਹਾ।
ਸੌਦਾ ਕਰਾ ਕੇ ਮਗਰੋਂ ਆਂਦਾ ਹੋਰ ਕੀ ਆ, ਇਉਂ ਕਰਦਾ ਹੁੰਦਾ ਨਾ।
ਚੈੱਕ ਵੀ, ਹੋਰ ਕੀ ਯਾਰ,
ਹੋਰ ਕੀ ਯਾਰ।
ਤਾੜੀਆਂ ਮਾਰਦੇ ਹੋਏ। ਬਹੁਤ ਵਧੀਆ ਸੌਦਾ ਹੋਇਆ surewala bakramandi।
ਆ ਦੋ ਬੰਦੇ ਨਾਲ ਪੱਕਾ ਰੱਖਿਆ ਗੱਡੀ।
ਲਓ ਵੀ ਮਿੱਤਰੋ, surewala bakramandi ਤੇ ਪਹੁੰਚੇ ਆ।
ਬੋਤਲ ਲਿਆਉਣੀ ਅਸੀਂ।
ਨੇੜੇ ਨਾਲ ਹੀ ਹੋ ਜਾਓ ਇੱਥੇ।
ਵੀ ਭਰਾ ਮੇਰੇ ਵੱਡੇ ਆ। ਆਇਆ ਤੂੰ ਵੀ
surewala bakramandi ਤੇ ਪਹੁੰਚੇ ਆ ਤੇ
ਆ ਜਾ ਸਰਦਾਰ ਯਾਰ।
ਬੋਕ ਦਵਾ ਨੂੰ ਯਾਰ, ਇਹਨੂੰ ਪੁੱਛ ਭਗਾ ਬੋਕ ਵਾਲੇ ਆ।
ਲਓ ਵੀ ਮਿੱਤਰ ਪਿਆਰੋ, ਪਹਿਲਾਂ ਤੁਸੀਂ ਸਾਹਮਣੇ ਦੇਖਿਆ ਹੀ ਹੋਣਾ surewala bakramandi ਓਨਰਾਂ ਨੇ ਪੱਖੇ ਨਾਲ ਬਾਈ ਹਰਾਂ ਨੂੰ ਸਨਮਾਨਿਤ ਕੀਤਾ ਸੀਗਾ, ਜਿਨ੍ਹਾਂ ਨੇ ਸਭ ਤੋਂ ਵੱਧ ਸੌਦੇ ਕੀਤੇ ਸੀ। ਤੇ ਬਾਈ ਬਿੱਟੂ ਭਾਗਥਲੇ ਵਾਲੇ ਨੂੰ ਟਰਾਫੀ ਦੇ ਕੇ ਸਨਮਾਨਿਤ ਕਰਦੇ ਆ। ਤੇ ਹਾਂਜੀ ਬਾਈ ਜੀ, ਕੀ ਆਖਣਾ ਚਾਹੋਗੇ ਤੁਸੀਂ ਅੱਜ ਦੀ?
ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਭਰਾ ਆਪਣੇ surewala bakramandi ਤੇ ਪਹੁੰਚਦੇ ਆ ਤੇ ਆਪਾਂ ਨੂੰ ਸਹਿਯੋਗ ਦਿੰਦੇ ਆ। ਅੱਜ ਬਾਈ ਬਿੱਟੂ ਆਏ ਸੀ ਆਪਣੇ ਕੋਲੇ ਭਾਗਥਲਾ ਕਲਾਂ ਤੋਂ ਤੇ ਬਾਈ ਨੇ 10 ਸੌਦੇ ਕੀਤੇ ਆ ਜੀ।
ਵਾਹ ਜੀ ਵਾਹ,
ਦੂਜੇ ਨੰਬਰ ਤੇ ਆਈਏ,
ਬਾਈ ਨੂੰ ਦੂਜੇ ਨੰਬਰ ਤੇ ਬਾਈ ਨੂੰ ਆਪਾਂ
ਤਾੜੀਆਂ ਮਾਰੋ ਬਾਈ ਯਾਰ।
ਦੂਜੇ ਨੰਬਰ ਤੇ ਆ।
ਟਰੋਫੀ ਦੇ ਨਾਲ ਸਨਮਾਨਿਤ ਕੀਤਾ ਜੀ। ਤੇ ਐਵੇਂ ਤੁਸੀਂ ਵਪਾਰੀ ਵੀਰ ਵੱਧ ਤੋਂ ਵੱਧ ਆਪਣੇ ਸੌਦੇ ਕਰਦੇ ਰਿਹਾ ਕਰੋ, ਇੱਥੇ ਮਾਲ ਲੈ ਕੇ ਆਉਂਦੇ ਰਿਹਾ ਕਰੋ। ਆਪਾਂ ਉਸ ਹਿਸਾਬ ਨਾਲ ਤੁਹਾਨੂੰ ਵੱਧ ਤੋਂ ਵੱਧ ਸਨਮਾਨ ਕਰਦੇ ਰਵਾਂਗੇ ਤੇ ਮੰਡੀ ਦੀ ਰੌਣਕ ਨੂੰ ਤੁਸੀਂ ਵਧਾਉਣਾ, ਤੁਹਾਡੇ ਨਾਲ ਹੀ ਅਸੀਂ ਚੱਲਣਾ ਮੰਡੀ ਲੈ ਕੇ।
ਵਾਹ ਜੀ,
ਆਪਾਂ ਵੱਧ ਤੋਂ ਵੱਧ ਸਨਮਾਨ ਵੱਡੇ ਵੀ ਲੈ ਕੇ ਆਵਾਂਗੇ, ਇੱਕ ਵਾਰੀ ਛੋਟੇ ਲੈਵਲ ਤੋਂ ਉੱਠ ਕੇ ਆਪਾਂ ਵੱਡੇ ਸਨਮਾਨਾਂ ਤੇ ਵੀ ਜਾਵਾਂਗੇ। ਤੇ ਵੱਧ ਤੋਂ ਵੱਧ ਵਪਾਰੀ ਵੀਰ surewala bakramandi ਤੇ ਹਰ ਐਤਵਾਰ ਨੂੰ ਪਹੁੰਚਿਆ ਕਰੋ।
ਠੀਕ।
ਅੱਜ ਆਪਣੇ ਕੋਲੇ ਬਾਈ ਸ਼ੇਰ ਸਿੰਘ ਜੀ ਪਿੰਡ ਸਾਹਿਬ ਚੰਦ ਤੋਂ ਪਹੁੰਚੇ ਸੀ, ਬਹੁਤ ਵਧੀਆ ਮਾਲ ਲੈ ਕੇ ਪਹੁੰਚੇ ਸੀ ਬਾਈ, ਤੇ ਬਾਈਆਂ ਨੂੰ ਵੀ ਆਪਾਂ ਸਨਮਾਨ ਚਿੰਨ੍ਹ ਦੇ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹੜੇ surewala bakramandi ਤੇ ਪਹੁੰਚੇ ਆ।
ਆਓ ਜੀ,
ਲਓ ਵੀ ਬਾਈ ਜੀ, ਸ਼ੇਰ ਸਿੰਘ, ਕਿਹੜਾ ਪਿੰਡ ਹੈ ਜੀ?
ਸਾਹਿਬ ਚੰਦ, ਸਾਹਿਬ ਚੰਦ।
ਸਾਹਿਬ ਚੰਦ ਤੋਂ ਆਏ ਆ ਤੇ ਬਹੁਤ ਨਗ ਲੈ ਕੇ ਆਏ ਆ ਵੀ, ਇਹਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਜਾ ਰਿਹਾ ਮੰਡੀ ਓਨਰਾਂ ਵੱਲੋਂ। ਤਾੜੀਆਂ ਮਾਰ ਦਿਓ ਬਈ। ਲਓ ਵੀ ਮਿੱਤਰੋ, ਵੱਧ ਤੋਂ ਵੱਧ ਇੱਥੇ ਪਹੁੰਚਿਆ ਕਰੋ surewala bakramandi ਤੇ। ਤੇ ਮਾਨ ਸਨਮਾਨ ਭਾਵੇਂ ਦੋਸਤੋ ਪੈਨ ਨਾਲ ਕੀਤਾ ਜਾਵੇ, ਪਰ ਮਾਨ ਦਾ ਸਿਆਣਿਆਂ ਦੇ ਹੁੰਦੇ ਆ ਵੀ ਘਸੁੰਨ ਹੀ ਬਹੁਤ ਹੁੰਦਾ, ਤੇ ਪਰ ਇੱਥੇ ਪੱਖਿਆਂ ਨਾਲ ਵੀ ਮਾਨ ਸਨਮਾਨ ਹੁੰਦੇ ਆ ਤੇ ਟਰਾਫੀਆਂ ਨਾਲ ਵੀ ਮਾਨ ਸਨਮਾਨ ਹੁੰਦੇ ਆ। ਤੇ ਤੁਸੀਂ ਜ਼ਰੂਰ ਪਹੁੰਚਣਾ ਇੱਥੇ, ਕੰਮ ਵੱਧਦਾ ਹੀ ਜਾਣਾ, ਕੰਮ ਪਿੱਛੇ ਨੂੰ ਨਹੀਂ ਲੈ ਕੇ ਜਾਣਾ। ਬਹੁਤ ਬਹੁਤ ਧੰਨਵਾਦ ਜੀ।